ਖੇਤੀਬਾੜੀ ਦੌਰਾਨ ਹਾਦਸਿਆਂ ਦੇ ਸ਼ਿਕਾਰ ਹੋਏ ਵਿਅਕਤੀਆਂ ਨੂੰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੰਡੇ ਚੈੱਕ। ਮਾਰਕੀਟ ਕਮੇਟੀ ਪੱਟੀ ਵੱਲੋਂ ਖੇਤੀਬਾੜੀ ਕਰਨ ਦੌਰਾਨ ਹਾਦਸਿਆਂ ਦਾ ਸ਼ਿਕਾਰ ਹੋਏ ਕਿਸਾਨਾਂ ਮਜ਼ਦੂਰਾਂ ਨੂੰ ਪੰਜਾਬ ਮੰਡੀ ਬੋਰਡ ਦੀ ਥ੍ਰੇਸ਼ਰ ਹਾਦਸਾ ਸਕੀਮ ਤਹਿਤ ਮਾਲੀ ਸਹਾਇਤਾ ਦੇ ਚੈੱਕ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਵੱਲੋਂ ਪੀੜਤ ਪਰਿਵਾਰਾਂ ਨੂੰ ਵੰਡੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ।
ਅ, ਮਾਰਕੀਟ ਕਮੇਟੀ ਪੱਟੀ ਵੱਲੋਂ ਜਿਹੜੇ ਪੰਜਾਬ ਸਰਕਾਰ ਦੇ ਅਧੀਨ ਸਾਡੇ ਦਫ਼ਤਰ ਆਉਂਦੇ ਆ ਸਾਰੇ, ਇਹ ਜਿਹੜੇ ਖੇਤੀ ਕਰਦੇ ਹਾਦਸੇ ਹੋ ਜਾਂਦੇ ਆ, ਜਿਵੇਂ ਕੋਈ ਕਰੰਟ ਲੱਗਣ ਨਾਲ ਮੌਤ ਹੋ ਜੇ ਜਾਂ ਕੋਈ ਖੇਤੀ ਕਰਦਿਆਂ ਕਿਸੇ ਦੀ ਮੌਤ ਹੋ ਜਾਂਦੀ ਆ ਜਾਂ ਕਿਸੇ ਦਾ ਕੋਈ ਅੰਗ ਕੱਟਿਆ ਜਾਂਦਾ, ਰੱਬ ਨਾ ਕਰੇ ਇਹੋ ਜਿਹੀ ਘਟਨਾ ਹੋਵੇ ਹੀ ਨਾ, ਤੇ ਹਰ ਕੋਈ ਜੀ ਜਿਹੜਾ ਉਹ ਆਪਦੇ ਪਰਿਵਾਰ ਦੇ ਵਿੱਚ ਰਵੇ, ਹੱਸਦਾ ਖੇਡਦਾ ਵਸਦਾ ਰਵੇ। ਪਰ ਜਦੋਂ ਕਿਤੇ ਕੋਈ ਅਣਹੋਣੀ ਹੋ ਜਾਂਦੀ ਆ, ਫਿਰ ਸਰਕਾਰਾਂ ਦਾ ਫਰਜ਼ ਹੁੰਦਾ ਕਿ ਜਿਹੜੇ ਕੋਈ ਲੋੜਵੰਦ ਆ ਉਹਨਾਂ ਦੀ ਜਿੰਨੀ ਵੀ ਹੋ ਸਕਦੀ ਆ ਮਾਲੀ ਸਹਾਇ- ਸਹਾਇਤਾ ਕੀਤੀ ਜਾ ਸਕੇ। ਦੋ ਕੇਸ ਸੀ, ਇੱਕ ਸੈਦੋ ਪਿੰਡ ਤੋਂ ਨੌਜਵਾਨ ਮੁੰਡਾ, ਇੱਕ ਭੱਗੂਪੁਰ ਤੋਂ ਨੌਜਵਾਨ, ਜਿਨ੍ਹਾਂ ਨੂੰ ਖੇਤੀ ਦਾ ਕੰਮ ਕਰਦਿਆਂ ਅਹ, ਕਰੰਟ ਲੱਗ ਗਿਆ ਮੋਟਰ ਤੋਂ, ਦੋਵਾਂ ਦੀ ਮੌਤ ਹੋ ਗਈ। ਉਹਨਾਂ ਪਰਿਵਾਰਾਂ ਨੂੰ ਦੋ ਦੋ ਲੱਖ ਦੀ ਰਾਸ਼ੀ ਦਿੱਤੀ ਗਈ ਆ। ਤੇ ਦੋ ਸਾਥੀ ਸਨ ਜਿਨ੍ਹਾਂ ਦਾ ਟੋਕੇ ਤੇ ਪੱਠੇ ਕੁਤਰਦਿਆਂ ਉਂਗਲ ਆ ਗਈ ਵਿੱਚ, ਉਹਨਾਂ ਦੀਆਂ ਉਂਗਲਾਂ ਕੱਟੀਆਂ। ਜਦੋਂ ਇੱਕ ਅੰਗ ਇਸ ਤਰ੍ਹਾਂ ਉਂਗਲ ਕੱਟੀ ਜਾਂਦੀ ਹੈ ਇੱਕ, ਉਹਦੇ ਤੇ ਵੀ ਦਸ ਹਜ਼ਾਰ ਦੀ ਮਦਦ ਕੀਤੀ ਜਾਂਦੀ ਆ। ਉਹਨਾਂ ਸਾਥੀਆਂ ਨੂੰ ਅਹ, ਜਿਹੜੀ ਆ ਉਹਨਾਂ ਦੀ ਵੀ ਮਦਦ ਕੀਤੀ ਗਈ ਆ। ਤੇ ਪ੍ਰਮਾਤਮਾ ਕਿਰਪਾ ਕਰੇ ਕਿਸੇ ਦਾ ਨਾ ਕੋਈ ਅੰਗ ਜਾਵੇ ਤੇ ਨਾ ਕਿਸੇ ਦਾ ਕੋਈ ਜੀ ਨਾਲ ਅਣਹੋਣੀ ਇਹੋ ਜਿਹੀ ਘਟਨਾ ਹੋਵੇ ਤੇ ਸਰਕਾਰ ਦੀ ਮਦਦ ਦੀ ਇਹਨਾਂ ਭਰਾਵਾਂ ਨੂੰ ਲੋੜ ਹੀ ਨਾ ਪਵੇ। ਪਰ ਜਦੋਂ ਇਹੋ ਜਿਹੀਆਂ ਅਣਹੋਣੀਆਂ ਹੋ ਜਾਂਦੀਆਂ, ਉਦੋਂ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿ ਜਾਂਦੀ। ਮੈਂ ਪਰਿਵਾਰ ਨਾਲ ਹਮਦਰਦੀ ਵੀ ਜ਼ਾਹਰ ਕੀਤੀ ਆ, ਫਿਰ ਗਾਂਹ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਕਿਤੇ ਵੀ ਲੋੜ ਹੋਊਗੀ ਪਰਿਵਾਰ ਦੇ ਨਾਲ ਖੜਾਂਗੇ, ਜੋ ਵੀ ਇਹਨਾਂ ਦੀ ਪਰਿਵਾਰਕ ਲੋੜ ਆ ਜਾਂ ਕੋਈ ਇਹਨਾਂ ਦੀ ਸਰਕਾਰੀ ਤੌਰ ਤੇ ਹੋਰ ਵੀ ਸਹਾਇਤਾ ਕਰ ਸਕਦੇ ਇਹਨਾਂ ਪਰਿਵਾਰਾਂ ਦੀ ਕਰਾਂਗੇ। ਕਿਉਂਕਿ ਉਹ ਦੋਵੇਂ ਮੁੰਡੇ ਮੈਰਿਡ ਸਨ, ਇੱਕ ਮੁੰਡੇ ਦੇ ਦੋ ਬੇਟੀਆਂ ਹੀ ਬੇਟੀਆਂ ਤੇ ਇੱਕ ਦੇ ਵਿਆਹ ਨੂੰ ਅਜੇ ਥੋੜਾ ਸਮਾਂ ਹੀ ਹੋਇਆ ਸੀ ਤੇ ਉਹ ਵਿਚਾਰਾ ਚੱਲ ਵਸਿਆ, ਉਹਦੇ ਬੱਚਾ ਹੀ ਕੋਈ ਨਹੀਂ ਹੈਗਾ। ਤੇ ਉਹਦੀ ਮਾਤਾ ਨਾਲ ਜਦੋਂ ਹਿਰਖ ਕੀਤਾ, ਮਾਤਾ ਨੇ ਦੱਸਿਆ ਵੀ ਵੱਡਾ ਬੇਟਾ ਆਰਮੀ 'ਚ ਆ, ਉਹ ਅਜੇ ਅਨਮੈਰਿਡ ਆ, ਵੀ ਉਹਦਾ ਬੇਟੀ ਦਾ ਉਹਦੇ ਨਾਲ ਅਸੀਂ ਵਿਆਹ ਕਰ ਦਾਂਗੇ। ਜਦੋਂ ਘਰਾਂ 'ਚ ਇਹੋ ਜਿਹੀਆਂ ਅਣਹੋਣੀਆਂ ਘਟਨਾਵਾਂ ਹੋ ਜਾਂਦੀਆਂ ਨਾ, ਤੇ ਕੋਈ ਚੰਗਾ ਪਰਿਵਾਰ ਹੀ ਹੁੰਦਾ ਜਿਹੜਾ ਆਪਦੇ ਜਿਹੜਾ ਪਰਿਵਾਰ 'ਚ ਦੂਜਾ ਬੇਟਾ ਆ ਉਹ- ਉਹਦੀ ਦੂਜੇ ਦੀ ਜਿਹੜੀ ਬਹੂ ਆ ਉਹਦੇ ਘਰੇ ਬਹਾ ਦਿੰਦਾ ਵਾ। ਇਹ ਵੀ ਕੋਈ ਖਾਨਦਾਨ, ਚੰਗੇ ਖਾਨਦਾਨ ਦੀਆਂ ਹੀ ਨਿਸ਼ਾਨੀਆਂ। ਬਾਕੀ ਮਾੜਾ ਆ, ਬਹੁਤ ਜ਼ਿਆਦਾ ਮਾੜਾ ਆ ਜਿਹੜੇ ਪਰਿਵਾਰ ਚੋਂ ਜੀ ਚਲ ਗਏ।